ਯੁੱਧ ਨਸ਼ਿਆਂ ਦੇ ਵਿਰੁੱਧ ਇਹ ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਪੰਜਾਬ ਦਾ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੀ ਅ, ਮੁਹਿੰਮ ਚਾਲੂ ਹੋਈ ਹੈ, ਜਿਹਦੇ ਵਿੱਚ ਕੱਲ ਵੀ ਇੱਕ ਮੀਟਿੰਗ ਹੋਈ ਸੀਗੀ ਚੰਡੀਗੜ੍ਹ, ਉਸੇ ਮੁਹਿੰਮ ਦੇ ਤਹਿਤ ਅੱਜ ਇਹ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ, ਤਾਂ ਉਹਦੇ ਤਹਿਤ ਹੀ ਅਸੀਂ ਇਹ ਕਾਰਵਾਈ ਕਰ ਰਹੇ ਨੇ। ਇਹਦੇ ਵਿੱਚ ਪੂਰੇ ਅ, ਜ਼ਿਲ੍ਹੇ ਦੇ ਵਿੱਚ ਸਬ ਡਿਵੀਜ਼ਨਸ ਲੈਵਲਸ ਤੇ ਸਾਡੀ ਜਿਹੜੀ ਫੋਰਸ ਚੈਕਿੰਗ ਕਰ ਰਹੀ ਹੈ। ਜਿਹੜੇ ਲਿਸਟਡ ਸਮਗਲਰਸ ਹੈ ਜਾਂ ਪੈਡਲਰਸ ਹੈ, ਤਾਂ ਸਾਡੇ ਉਹਦੀ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਹੈ ਜਾਂ ਵੱਖ-ਵੱਖ ਸੋਰਸਸ ਤੋਂ ਆਈ ਹੁੰਦੀ ਹੈ, ਤਾਂ ਉੱਥੇ ਅਸੀਂ ਸਰਚ ਐਂਡ ਕਾਰਡਨ ਆਪਰੇਸ਼ਨ ਕਰ ਰਹੇ ਨੇ। ਇੱਥੇ ਵੀ ਅ, ਗਾਂਧੀ ਕੈਂਪ ਇਹ ਇੱਕ ਹੌਟਸਪਾਟ ਗਿਣਿਆ ਜਾਂਦਾ ਹੈ, ਤਾਂ ਇੱਥੇ ਵੀ ਜਿਹੜੀ ਪੈਡਲਰਸ ਦੀ ਜਾਂ ਕੁਰੀਅਰਸ ਦੀ ਸਾਡੇ ਕੋਲ ਲਿਸਟ ਹੈਗੀ, ਤਾਂ ਉਹ ਅਸੀਂ ਸਰਚ ਪਾਰਟੀਆਂ ਨੂੰ ਦਿੱਤੀ ਹੈਗੀ। ਤਾਂ ਇਹ ਹੁਣ ਅਸੀਂ ਸਰਚ ਇੱਥੇ ਸਟਾਰਟ ਕਰਾਂਗੇ। ਤਾਂ ਇਹਦੇ ਵਿੱਚ ਬਟਾਲਾ ਪੁਲਿਸ ਦਾ ਖਸੂਸੀ ਤੌਰ ਤੇ ਸਾਡਾ ਜਿਹੜਾ ਫੋਕਸ ਹੈ ਐਂਟੀ ਡਰੱਗ ਸ਼ੁਰੂ ਤੋਂ ਹੀ ਰਿਹਾ ਹੈ। ਐਂਡ ਇਨ ਫੈਕਟ ਹੁਣ ਜਿਹੜੇ ਦੋ ਮਹੀਨੇ ਲੰਘੇ ਹੈ ਦੋ ਹਜ਼ਾਰ ਪੱਚੀ ਦੇ, ਇਹਦੇ ਵਿੱਚ ਚਾਲੀ ਪਲੱਸ ਅਸੀਂ ਜਿਹੜੇ ਮੁਕੱਦਮੇ ਸਮਗਲਰਸ ਦੇ, ਡਰੱਗ ਪੈਡਲਰਸ ਦੇ ਬਰਖਲਾਫ ਦਰਜ ਕੀਤੇ ਹੋਏ ਨੇ।
ਸਰ, ਇਹ ਜੋ ਸਰਚ ਅਭਿਆਨ ਚੱਲਦੇ ਨੇ, ਇਹਨਾਂ ਦਾ ਕੀ ਲੱਗਦਾ, ਕੀ ਫਾਇਦਾ ਹੁੰਦਾ ਪਬਲਿਕ ਨੂੰ, ਕੀ ਫਾਇਦਾ ਹੁੰਦਾ ਫੋਰਸ ਨੂੰ?
ਇਹਦੇ ਅ, ਫਾਇਦਾ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜੇ ਜਿਹੜੇ ਹੌਟਸਪਾਟਸ ਹੈਗੇ ਨੇ, ਉੱਥੇ ਅਸੀਂ ਏਰੀਆ ਡੋਮੀਨੈਂਸ ਕਰਦੇ ਹੈ ਐਂਡ ਸ਼ੋ ਆਫ ਫੋਰਸ ਵੀ ਹੋ ਜਾਂਦਾ ਹੈ। ਨਾਲੇ ਇੱਕ ਸਟਰੋਂਗ ਮੈਸੇਜ ਜਿਹੜਾ ਗਵਰਨਮੈਂਟ ਵੱਲੋਂ ਹੈਗਾ, ਐਡਮਿਨਿਸਟ੍ਰੇਸ਼ਨ ਵੱਲੋਂ ਹੈਗਾ, that there is zero tolerance for drugs, ਤਾਂ ਉਹ ਅ, ਹੈਗਾ। ਨਾਲ ਦੇ ਨਾਲ ਅਸੀਂ ਜਿਹੜੇ ਸਸਪੈਕਟਡ ਪ੍ਰੈਮਿਸਿਸ ਹੁੰਦੇ ਹੈ, ਉੱਥੇ ਸਰਚ ਵੀ ਕਰਦੀ ਕਰਦੇ ਹੈਗੇ ਨੇ। ਐਂਡ ਪਿੱਛੇ ਵੀ ਜਿਹੜੇ ਕਾਸੋਸ ਹੋਏ ਨੇ, ਉੱਥੇ ਰਿਕਵਰੀਜ਼ ਵੀ ਹੋਈਆਂ ਹੈਗੀਆਂ, ਤਾਂ ਪਰਚੇ ਦਰਜ ਹੋਏ ਹੈ, ਗ੍ਰਿਫਤਾਰੀਆਂ ਵੀ ਹੋਈਆਂ ਹੈਗੀਆਂ।